ਲਹਿਰ ਨੂੰ ਕਹਿੰਦੇ ਆ, ਜਿਹੜਾ ਇਹ ਕਹਿੰਦਾ ਮੈਂ ਕਿਸਾਨ ਆ, ਇਹਦੀ ਕਿਸਾਨੀ ਦਾ ਉਦੋਂ ਪਤਾ ਲੱਗੂ ਜਦੋਂ ਸਤਾਈ ਦੇ ਵਿੱਚ ਸਾਡੇ ਪਿੰਡਾਂ 'ਚ ਜਾਊਗਾ। ਤਾਂ ਸਾਡੇ ਆਗੂਆਂ ਨੂੰ ਅਰੈਸਟ ਕਰਕੇ ਤੇ ਰਾਤ ਦੇ ਹਨੇਰੇ ਜਦੋਂ ਪ੍ਰਸ਼ਾਦੇ ਪਾਣੀ ਦਾ ਟਾਈਮ ਸੀ, ਸਾਡੇ ਬਜ਼ੁਰਗਾਂ ਦੇ ਉੱਤੇ ਲਾਠੀਆਂ ਮਾਰੀਆਂ, ਅੰਨੇ ਵਾਹ ਸਾਡੇ ਘਰ ਤੋੜੇ ਤੇ ਰੱਜ ਕੇ ਸਾਡੀ ਚੋਰੀ ਕਰੀ। ਵੀ ਜਦੋਂ ਪਿੰਡਾਂ 'ਚ ਆਉਣਾ, ਆਪਣੇ ਨਾਲ ਕੁੜਤੇ ਪਜਾਮੇ ਡਬਲ ਲੈ ਕੇ ਆਇਓ।
ਡਬਲ ਲੈ ਕੇ ਆਇਓ।
ਹਾਂ, ਜਿਵੇਂ ਬੀਜੇਪੀ ਦੇ ਲੀਡਰਾਂ ਨੂੰ ਨੰਗਿਆ ਕਰਿਆ ਸੀ, ਉਹਨਾਂ ਨਾਲੋਂ ਵੱਧ ਨੰਗੇ ਹੋਣਗੇ ਇਹ।
ਤੇ ਜਿਹੜੇ ਸਾਡੇ ਬਾਰਡਰਾਂ ਦੇ ਥੋੜ੍ਹੇ ਥੋੜ੍ਹੇ ਕਿਸਾਨ ਸੀ, ਉਧਰ ਵੀ ਫੋਰਸ ਨੇ ਕਾਬੂ ਕਰ ਲਏ। ਤੇ ਇਹ ਚੱਕ ਕੇ ਜਦੋਂ ਚੰਡੀਗੜ੍ਹ ਤੋਂ ਬਾਹਰ ਨਿਕਲੇ ਤੇ ਜ਼ੀਰਕਪੁਰ ਵੀ, ਇੱਧਰ ਏਅਰਪੋਰਟ ਰੋਡ ਤੇ ਵੀ, ਇਹਦਾ ਮਿੰਟੋ ਮਿੰਟੀ ਸਾਡੇ ਲੀਡਰਾਂ ਨੇ। ਅੱਜ ਤੁਸੀਂ ਦੇਖ ਸਕਦੇ ਹੋ, ਸਾਡਾ ਉੱਥੇ ਕਰੋੜਾਂ ਦਾ ਨੁਕਸਾਨ ਕਰਤਾ ਇਹਨਾਂ ਨੇ। ਟਰਾਲੀਆਂ ਇਹਨਾਂ ਦੇ ਐਮਐਲਏ ਚੋਰੀ ਕਰ ਲੈ ਗਏ, ਗੈਸ ਸਿਲੰਡਰ ਹੋ ਗਏ, ਏਸੀ ਹੋ ਗਏ, ਸਾਡੇ ਕੂਲਰ ਹੋ ਗਏ, ਪੱਖੇ ਹੋ ਗਏ, ਗੱਡੀਆਂ ਦੀਆਂ ਓਟਾਂ 'ਚ ਚੋਰੀ ਕਰਕੇ ਪੁਲਿਸ ਲੈ ਗਈ ਚੁੱਕ ਕੇ।
ਅੱਜ ਆਪਾਂ ਸਿੱਧੇ ਤੌਰ ਤੇ ਇਹ ਕਹਿ ਸਕਦੇ ਹਾਂ ਵੀ ਪੰਜਾਬ ਦੇ ਵਿੱਚ ਆ ਜਿਹੜੀ ਬੀਜੇਪੀ ਦੀ ਸਰਕਾਰ ਚੱਲ ਰਹੀ ਹੈ, ਬੀ ਟੀਮ ਆ ਬੀਜੇਪੀ ਦੀ। ਇਸ ਕਰਕੇ ਅੱਜ ਇਹ ਵਿਚੋਲੀਆ ਵੀ ਬਣ ਰਿਹਾ ਹੈ।
ਡਾਕਟਰ ਬਲਬੀਰ ਦੇ ਘਰ ਦੇ ਅੱਗੇ ਪਟਿਆਲਾ ਦੇ ਵਿੱਚ ਵੱਡੇ ਇਕੱਠ ਨੇ ਜਿਹੜੇ ਕਿਸਾਨਾਂ ਦੇ ਦਿਖਾਈ ਦੇ ਰਹੇ ਨੇ। ਕਿਸਾਨ ਡਟੇ ਹੋਏ ਨੇ ਕਿਉਂਕਿ ਉੱਨੀ ਨੂੰ ਜੋ ਕਿਸਾਨਾਂ ਦੇ ਨਾਲ ਹੋਇਆ ਉਸ ਦਾ ਰੋਸ ਹੈ ਕਿਸਾਨਾਂ ਦੇ ਵਿੱਚ, ਉਹ ਦਿਖਾਈ ਦੇ ਰਿਹਾ ਹੈ। ਸੋ ਕਿਸਾਨ ਆਗੂ ਨੇ ਸਾਡੇ ਨਾਲ, ਬਾਈ ਗਮਦੂਰ ਜੀ ਨੇ, ਹੋਰ ਵੀ ਕਿਸਾਨ ਆਗੂ ਨੇ, ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਗੁਰਨਾਮ ਸਿੰਘ ਢੈਂਠਲ, ਬੀਕੇਯੂ ਕ੍ਰਾਂਤੀਕਾਰੀ ਬਲਾਕ ਪ੍ਰਧਾਨ ਸਮਾਣਾ।
ਗੁਰਨਾਮ ਸਿੰਘ ਜੀ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਅਸੀਂ ਕਿਸਾਨਾਂ ਦੇ ਪੁੱਤ ਹਾਂ, ਕਿਸਾਨਾਂ ਨਾਲ ਹਮਦਰਦੀ ਹੈ। ਤੁਸੀਂ ਫੇਰ ਜੀ ਧਰਨੇ ਲਾਈ ਜਾਂਦੇ ਹੋ, ਮੰਤਰੀਆਂ ਦੇ ਘਰ ਬੈਠੀ ਹੋ, ਘੇਰੀ ਬੈਠੇ ਹੋ। ਉਹ ਕਹਿੰਦੇ ਅਸੀਂ ਮੀਟਿੰਗਾਂ ਆਪ ਕਰਾਵਾਂਗੇ ਜਾ ਕੇ।
ਅਸੀਂ ਇਸ ਭੰਡ ਸਰਕਾਰ ਦੀ ਕਿਸਾਨ ਲਹਿਰ ਨੂੰ ਕਹਿੰਦੇ ਆ, ਜਿਹੜਾ ਇਹ ਕਹਿੰਦਾ ਮੈਂ ਕਿਸਾਨ ਆ, ਇਹਦੀ ਕਿਸਾਨੀ ਦਾ ਉਦੋਂ ਪਤਾ ਲੱਗੂ ਜਦੋਂ ਸਤਾਈ ਦੇ ਵਿੱਚ ਸਾਡੇ ਪਿੰਡਾਂ 'ਚ ਜਾਊਗਾ।
ਹੂੰ ਜੀ।
ਜਿਹੜੇ ਬੰਦੇ ਨੇ ਸਾਨੂੰ ਘਰੇ ਬੁਲਾ ਕੇ ਮੀਟਿੰਗ ਵਾਸਤੇ, ਤਾਂ ਸਾਡੇ ਆਗੂਆਂ ਨੂੰ ਅਰੈਸਟ ਕਰਕੇ ਤੇ ਰਾਤ ਦੇ ਹਨੇਰੇ ਜਦੋਂ ਪ੍ਰਸ਼ਾਦੇ ਪਾਣੀ ਦਾ ਟਾਈਮ ਸੀ, ਸਾਡੇ ਬਜ਼ੁਰਗਾਂ ਦੇ ਉੱਤੇ ਲਾਠੀਆਂ ਮਾਰੀਆਂ, ਅੰਨੇ ਵਾਹ ਸਾਡੇ ਘਰ ਤੋੜੇ ਤੇ ਰੱਜ ਕੇ ਸਾਡੀ ਚੋਰੀ ਕਰੀ।
ਹੂੰ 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 ਹੂੰ
ਚੋਰੀ ਵੀ ਇਹਦੇ ਮੰਤਰੀਆਂ ਕਰੀ, ਇਹਦੀ ਪੁਲਿਸ ਨੇ ਕਰੀ, ਔਰ ਉਹਨਾਂ ਨੂੰ ਇਹਨੇ ਛੁੱਟੀ ਦਿੱਤੀ ਸੀ ਵੀ ਮਾਰ ਦਿਓ, ਤਾੜ ਦਿਓ, ਜੋ ਮਰਜ਼ੀ ਹੋ ਜੇ।
ਹੂੰ ਹੂੰ
ਤੇ ਉੱਥੋਂ ਚੁੱਕ ਕੇ ਸਾਡੇ ਕਿਸਾਨਾਂ ਨੂੰ, ਸਾਡੇ ਬਜ਼ੁਰਗਾਂ ਨੂੰ ਜੇਲ੍ਹਾਂ 'ਚ ਡੱਕਤਾ ਤੇ ਰੱਜ ਕੇ ਸਾਡੀ ਲੁੱਟ ਕਰੀ।
ਹੂੰ ਹੂੰ
ਤੇ ਜਿਹੜੇ ਇਸ ਤਰ੍ਹਾਂ ਕਿਸਾਨਾਂ ਦੀ ਲੁੱਟ ਕਰਦੇ ਹੁੰਦੇ ਨੇ, ਉਹ ਕਿਸਾਨ ਨਹੀਂ ਹੁੰਦੇ।
ਹੂੰ
ਇਹ ਤਾਂ ਇੱਕ ਦੱਲਾ ਦਿੱਲੀ ਦਾ।
ਦਿੱਲੀ ਦਾ ਦੱਲਾ ਜੀ, ਮੁੱਖ ਮੰਤਰੀ ਆ, ਉਹ ਕਹਿੰਦੇ ਕੰਮ ਹੀ ਬਹੁਤ ਵਧੀਆ ਕਰ ਰਿਹਾ। ਸੋਸ਼ਲ ਮੀਡੀਆ ਤੇ ਤਾਂ ਦੇਖੋ ਤੁਸੀਂ, ਕਮੈਂਟ ਆਉਂਦੇ ਨੇ ਨੀਚੇ ਖਬਰਾਂ ਦੇ।
ਉਹ ਉਹ ਕਮੈਂਟ ਤਾਂ ਕਰਦੇ ਨੇ ਜਿਹੜੇ ਅੱਗੋਂ ਇਹਨਾਂ ਦੇ ਦੱਲੇ ਨੇ।
ਹੂੰ
ਜਿਹੜੇ ਅਸਲ ਕਿਸਾਨ ਨੇ, ਜਿਹੜੇ ਗਰਾਊਂਡ ਲੈਵਲ ਤੇ ਜਾ ਕੇ ਵੇਖੋ, ਅੱਜ ਪਿੰਡਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ ਮਤੇ ਪੈ ਰਹੇ ਨੇ, ਕਈ ਹਜ਼ਾਰਾਂ ਵੀਡੀਓ ਆ ਗਈਆਂ ਤੁਹਾਡੇ ਕੋਲ, ਜਿਹੜੇ ਪਿੰਡਾਂ ਦੇ ਵਿੱਚ ਮਤੇ ਪਏ ਨੇ ਵੀ ਜਦੋਂ ਸਤਾਈ ਦੇ ਵਿੱਚ ਆਉਣਗੇ।
ਹੂੰ
ਅਸੀਂ ਇਹਨਾਂ ਨੂੰ ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਵੀ ਜਦੋਂ ਪਿੰਡਾਂ 'ਚ ਆਉਣਾ, ਆਪਣੇ ਨਾਲ ਕੁੜਤੇ ਪਜਾਮੇ ਡਬਲ ਲੈ ਕੇ ਆਇਓ।
ਡਬਲ ਲੈ ਕੇ ਆਇਓ।
ਹਾਂ, ਜਿਵੇਂ ਬੀਜੇਪੀ ਦੇ ਲੀਡਰਾਂ ਨੂੰ ਨੰਗਿਆ ਕਰਿਆ ਸੀ, ਉਹਨਾਂ ਨਾਲੋਂ ਵੱਧ ਨੰਗੇ ਹੋਣਗੇ ਇਹ। ਇਹ ਆਉਣ ਵਾਲਾ ਸਮਾਂ ਦੱਸੂ। ਜਿਹੜੇ ਡਲਿਆਂ ਦੀ ਇਹ ਗੱਲ ਕਰਦਾ ਸੀ, ਉਹ ਡਲੇ ਹੁਣ ਰੂੜੀਆਂ ਤੋਂ ਵੱਜਣੇ ਨੇ ਇਹਨਾਂ ਨੂੰ। ਇਹਨਾਂ ਨੂੰ ਸਮਝ ਲੱਗਣੀ ਆ ਵੀ ਕਿਸਾਨ ਕਿੱਥੇ ਹੁੰਦੇ ਨੇ। ਕਿਸਾਨ ਇਹਨੂੰ ਫੇਰ ਦੱਸਾਂਗੇ ਵੀ ਕਿਸਾਨ ਕਿੱਥੇ ਹੈ। ਇਹ ਆਪਣੇ ਆਪ ਨੂੰ ਝੂਠਾ ਨਕਲੀ ਕਿਸਾਨ ਕਹਿ ਰਿਹਾ। ਇਹ ਨਕਲੀ ਬਣ ਕੇ ਆ ਜਿਹੜਾ ਅੱਜ ਨਸ਼ਿਆਂ ਦਾ ਯੁੱਧ ਇਹਨੇ ਨਕਲੀ ਛੇੜ ਕੇ ਤੇ ਸਾਰਾ ਕੁਝ ਨਕਲੀ, ਇਹ ਭੰਡ ਦੀ ਤਰ੍ਹਾਂ ਇਹਨੂੰ ਐਂ ਲੱਗਦਾ ਵੀ ਜਿਹੜੀ ਮੇਰੀ ਕਮੇਡੀ ਹੈ, ਜਿਵੇਂ ਮੈਂ ਕਮੇਡੀ ਕਰਕੇ ਪੰਜਾਬ ਦੇ ਲੋਕਾਂ ਦੇ ਸਿਰ ਤੋਂ ਰੋਟੀ ਖਾ ਰਿਹਾ ਸੀ ਤੇ ਲੋਕਾਂ ਨੇ ਇਹਨੂੰ ਬਹੁਤ ਕੁਝ ਦਿੱਤਾ ਪੰਜਾਬ ਦੇ ਲੋਕਾਂ ਨੂੰ, ਪਰ ਇਹ ਕਿਰਤ ਘਾਣ ਨੇ ਸਾਰਾ ਕੁਝ ਭੁਲਾ ਕੇ ਇਹਨੂੰ ਬਾਨਵੇਂ ਐਮਐਲਏ ਦੇ ਕੇ ਇਹਦੀ ਸਰਕਾਰ ਬਣਾਈ, ਇਹਨੂੰ ਕੁਰਸੀ ਤੇ ਬਿਠਾਇਆ, ਪਰ ਇਹ ਸਾਰਾ ਕੁਝ ਭੁੱਲ ਕੇ ਤੇ ਹੁਣ ਉਹੀ ਨਕਲਾਂ ਕਰੀ ਜਾਂਦਾ ਜਿਹੜੀਆਂ ਨਕਲਾਂ ਇਹ ਕਮੇਡੀ 'ਚ ਕਰਦਾ ਸੀ, ਪਰ ਇਹ ਨਕਲਾਂ ਨਹੀਂ ਚੱਲਣੀਆਂ। ਪੰਜਾਬ ਦੇ ਲੋਕ ਸਮਝ ਚੁੱਕੇ ਨੇ, ਪੰਜਾਬ ਦੇ ਲੋਕ ਜਾਗ ਚੁੱਕੇ ਨੇ। ਅੱਜ ਜਿਹੜੀਆਂ ਜਥੇਬੰਦੀਆਂ ਨੂੰ ਇਹ ਸੋਚਦਾ ਸੀ ਵੀ ਇਹ ਅਲੱਗ-ਅਲੱਗ ਨੇ, ਅੱਜ ਅਸੀਂ ਅਠਾਈ ਤਰੀਕ ਨੂੰ ਡੀਸੀਆਂ ਦੇ ਘਰਾਂ ਮੂਹਰੇ ਜਿਹੜਾ ਧਰਨਾ ਲਾਇਆ ਸੀ, ਉਦੋਂ ਵੀ ਅਸੀਂ ਇਕੱਠੇ ਸੀ ਤੇ ਅੱਜ ਵੀ ਅਸੀਂ ਦੇਖ ਸਕਦੇ ਹੋ ਸਾਡੇ ਸਾਰੇ ਝੰਡੇ ਇੱਕ ਪੰਡਲ ਪੰਡਾਲ ਦੇ ਵਿੱਚ ਬੈਠੇ ਨੇ ਤੇ ਅਸੀਂ ਬਿਲਕੁਲ ਇਕੱਠੇ ਹਾਂ। ਅਸੀਂ ਆਉਣ ਵਾਲੇ ਸਮੇਂ 'ਚ ਇਹਨੂੰ ਸਬਕ ਸਿਖਾ ਕੇ ਰਹਾਂਗੇ।
ਜੀ, ਹੋਰ ਵੀ ਕਿਸਾਨ ਨੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਵਨ ਕੁਮਾਰ ਪਸਿਆਣਾ ਜੀ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਪਹਿਲਾਂ ਤਾਂ ਜੀ ਟਿਵਾਣਾ ਸਾਹਿਬ, ਤੁਹਾਡੇ ਪੰਜਾਬੀ ਲੋਕ ਚੈਨਲ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਤੁਸੀਂ ਰਾਤ ਦੇਖੋ ਨਾ ਦਿਨ ਦੇਖੋ ਇਸ ਘੋਲ ਨੂੰ। ਤੁਸੀਂ ਜਦੋਂ ਸ਼ੰਭੂ ਦੇ ਖਨੌਰੀ ਬਾਰਡਰ ਤੇ ਚੱਲ ਰਿਹਾ ਸੀ, ਉਦੋਂ ਵੀ ਤੁਸੀਂ ਰੋਜ਼ ਬੈਠ ਕਰਕੇ ਤੇ ਰੋਜ਼ ਉਸ ਮੋਰਚੇ ਨੂੰ ਦਿਖਾ ਕੇ ਤੁਸੀਂ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਦਿਖਾਉਂਦੇ ਰਹੇ ਹੋ ਇਸ ਮੋਰਚੇ ਨੂੰ। ਤੇ ਕਿਸਾਨੀ ਲਹਿਰ ਕਦੇ ਵੀ ਕਿਤੇ ਵੀ ਚੱਲ ਰਹੀ ਹੈ ਜਾਂ ਕਿਤੇ ਵੀ ਮੋਰਚਾ ਲੱਗਿਆ ਹੁੰਦਾ, ਤੁਸੀਂ ਬਿਨਾਂ ਜੁੱਤੀਆਂ ਪਾਏ ਤੋਂ ਉਸ ਮੋਰਚੇ ਦੇ ਵਿੱਚ ਪਹੁੰਚ ਜਾਂਦੇ ਹੋ। ਸਭ ਤੋਂ ਵੱਡੀ ਤਾਕਤ ਤਾਂ ਸਾਡੀ ਇਹ ਮੀਡੀਆ, ਜਿਹੜਾ ਸਾਡੀ ਖਬਰ ਉੱਤੇ ਤੱਕ ਪਹੁੰਚਾਉਂਦਾ। ਤੁਹਾਡਾ ਬਹੁਤ ਬਹੁਤ ਧੰਨਵਾਦ
ਜੀ। ਸਾਡਾ ਫਰਜ਼ ਹੈ ਜੀ, ਸਾਡਾ ਕੁਛ ਵੀ ਹੁੰਦਾ ਹੈ, ਚਾਹੇ ਕੋਈ ਚੰਗਾ ਮਾੜਾ, ਸਰਕਾਰ ਦੇ ਵੀ ਹੱਕ 'ਚ ਅਸੀਂ ਦਿਖਾਉਂਦੇ ਹਾਂ ਜੋ ਕਰਦੇ ਨੇ, ਜੋ ਕਿਸਾਨਾਂ ਦਾ ਉਹ ਵੀ ਦਿਖਾਉਂਦੇ ਹਾਂ। ਇਹ ਸਾਡਾ ਫਰਜ਼ ਹੈ ਜੀ, ਸਾਡੀ ਡਿਊਟੀ ਆ। ਫਿਲਹਾਲ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਮੀਟਿੰਗ ਨਾਲ ਕਰਾਉਂਗਾ ਜਾ ਕੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਟਿਵਾਣਾ ਸਾਹਿਬ, ਇਹ ਤਾਂ ਹੁਣ ਇਹਨੇ ਭਗਵੰਤ ਮਾਨ ਨੇ ਸਾਨੂੰ ਦੱਸਤਾ ਵੀ ਤੁਹਾਨੂੰ ਜਦੋਂ ਅਰੈਸਟ ਕਰਨਾ ਜਾਂ ਜੇਲ੍ਹਾਂ 'ਚ ਗੇਰਨਾ ਨਾ, ਮੀਟਿੰਗਾਂ ਤੇ ਬੁਲਾ ਲਾਂਗੇ। ਉੱਥੇ ਤੁਸੀਂ ਜਦੋਂ ਚੰਡੀਗੜ੍ਹ ਤੋਂ ਬਾਹਰ ਨਿਕਲੋਗੇ, ਪੰਜਾਬ ਦੇ ਵਿੱਚ ਜਾਂ ਮੋਹਾਲੀ ਦੇ ਵਿੱਚ ਐਂਟਰ ਕਰੋਗੇ, ਉਸੇ ਟਾਈਮ ਸਾਡੀਆਂ ਫੋਰਸਾਂ ਲੱਗੀਆਂ ਹੋਣਗੀਆਂ, ਤੁਹਾਨੂੰ ਉਸੇ ਟਾਈਮ ਅਸੀਂ ਗੱਡੀਆਂ ਦੇ ਵਿੱਚ ਲੱਦ ਕੇ ਜੇਲ੍ਹਾਂ ਵਿੱਚ ਤੁੰਨ ਦਾਂਗੇ। ਹੁਣ ਤੁਹਾਨੂੰ ਦੇਖਿਆ ਹੀ ਆ, ਉੱਨੀ ਤਰੀਕ ਨੂੰ ਜਦੋਂ ਕਿਸੇ ਦੋ ਦੇਸ਼ਾਂ ਦੀ ਜੰਗ ਲੱਗੀ ਪਈ ਹੁੰਦੀ ਹੈ, ਉੱਥੇ ਕੋਈ ਗੱਲਬਾਤ ਦੀ ਵਾਰਤਾ ਚੱਲਦੀ ਹੁੰਦੀ ਹੈ ਜਾਂ ਉਹ ਟੁੱਟ ਜੇ ਵਿਚਾਲਿਓਂ, ਉਹਨਾਂ ਨੂੰ ਉਹ ਆਪਣੇ ਬਿਗਲਾਂ 'ਚ ਬਿਠਾ ਕੇ ਉਹਨਾਂ ਨੂੰ ਆਪਣੇ ਦੇਸ਼ਾਂ ਤੱਕ ਪਹੁੰਚਾ ਦਿੰਦੇ ਨੇ, ਜਦ ਕਿ ਫਿਰ ਉਹ ਜੰਗ ਦੁਬਾਰੇ ਸ਼ੁਰੂ ਹੋ ਜੇ। ਪਰ ਸਾਡੇ ਨਾਲ ਤਾਂ ਇਸ ਭਗਵੰਤ ਮਾਨ ਸਰਕਾਰ ਨੇ ਪਿੱਠ 'ਚ ਛੁਰਾ ਮਾਰਿਆ।
ਤੇ ਜਿਹੜੇ ਸਾਡੇ ਬਾਰਡਰਾਂ ਦੇ ਥੋੜ੍ਹੇ ਥੋੜ੍ਹੇ ਕਿਸਾਨ ਸੀ, ਉਧਰ ਵੀ ਫੋਰਸ ਨੇ ਕਾਬੂ ਕਰ ਲਏ ਤੇ ਇਹ ਚੱਕ ਕੇ ਜਦੋਂ ਚੰਡੀਗੜ੍ਹ ਤੋਂ ਬਾਹਰ ਨਿਕਲੇ ਤੇ ਜ਼ੀਰਕਪੁਰ ਵੀ, ਇੱਧਰ ਏਅਰਪੋਰਟ ਰੋਡ ਤੇ ਵੀ, ਇਹ ਤਾਂ ਮਿੰਟੋ ਮਿੰਟੀ ਸਾਡੇ ਲੀਡਰਾਂ ਨੇ।
ਉਹ ਕਹਿੰਦੇ ਜੀ ਕੋਈ ਨੁਕਸਾਨ ਨਾ ਹੋਵੇ, ਕੋਈ ਭਿੜਨ ਨਾ ਕਿਸਾਨ, ਉਹ ਵਿਉਂਤਬੰਦੀ ਹੁੰਦੀ ਆ, ਸਰਕਾਰ ਨੇ ਸਭ ਕੁਝ ਦੇਖਣਾ, ਕਿਸੇ ਦਾ ਨੁਕਸਾਨ ਵੀ ਨਾ ਹੋਵੇ, ਜਾਨੀ ਨੁਕਸਾਨ, ਕੋਈ ਸੱਟ ਨਾ ਲੱਗੇ, ਕੁਝ ਹੋਰ, ਇਸ ਕਰਕੇ ਇਹ ਕੰਮ ਕੀਤਾ ਏ।
ਤਾਂ ਹੀ ਤਾਂ ਉਹਨੇ ਆਪਣੇ ਮੰਤਰੀਆਂ ਨੂੰ ਕਿਹਾ ਵੀ ਟਰਾਲੀਆਂ ਲੈ
ਜਦੋਂ ਵੀਰ ਜੀ ਇਹ ਪਹਿਲਾਂ ਆਪਣਾ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਥਾਲੀਆਂ ਖੜਕਾ ਖੜਕਾ ਕੇ ਕਹਿੰਦਾ ਸੀ ਵੀ ਐਮਐਸਪੀ ਲਿਆਓ, ਐਮਐਸਪੀ ਲਿਆਓ। ਅੱਜ ਇਹਨੂੰ ਚੌਦਾਂ ਮਹੀਨਿਆਂ ਬਾਅਦ ਸਾਡਾ ਉੱਥੇ ਮੋਰਚਾ ਦੇਖ ਗਿਆ ਵੀ ਇਹ ਮਤਲਬ ਖੂਨ ਖਰਾਬਾ ਨਾ ਹੋ ਜੇ, ਕੁਝ ਵੀ ਹੋ ਜੇ। ਉਦਣ ਦਾ ਸਾਡੇ ਹੱਕ 'ਚ ਬੋਲਦਾ ਸੀ, ਇਹ ਤਾਂ ਆਪ ਧਰਨੇ 'ਚ ਉੱਠ ਕੇ ਆਈ ਆ। ਹੁਣ ਤੁਸੀਂ ਇਹ ਲਾ ਲਓ ਵੀ ਦਿੱਲੀ ਦਾ ਇਹਨਾਂ ਦਾ ਸਸੋ।
ਉਹ ਤਾਂ ਹੁਣ ਵੀ ਕਹਿੰਦੇ ਨੇ ਕਿਸਾਨਾਂ ਦੇ ਨਾਲ ਆ, ਕਹਿੰਦੇ ਨੁਕਸਾਨ ਹੋ ਰਿਹਾ ਸੀ, ਲੋਕਾਂ ਨੂੰ ਜਾਨ 'ਚ ਬਹੁਤ ਤੰਗੀ ਸੀ, ਕਹਿੰਦੇ ਜੀ ਉਸ ਉਸ ਕਰਕੇ ਕਰਿਆ, ਹੁਣ ਵੀ ਮੈਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੀ ਹਰ ਇੱਕ ਗੱਲ ਨਾਲ ਸਹਿਮਤ ਆ ਮੈਂ, ਉਹ ਤਾਂ ਬਿਆਨ ਦੇ ਰਹੇ ਨੇ।
ਵੀਰ ਜੀ, ਇਹ ਤਾਂ ਇਹਨਾਂ ਦੇ ਨਾ ਜਿਹੜੇ ਇਸ ਕੁਰਸੀ ਤੇ ਬਹਿ ਜਾਂਦੇ ਨੇ, ਇਹਨਾਂ ਦੇ ਜੁਮਲੇ ਨੇ, ਇਸ ਕੁਰਸੀ 'ਚ ਬਖਸ਼ੇਸ ਆ ਕੁਦਰਤੀਓ। ਇਹ ਮਤਲਬ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਬਹੁਤ ਕੁਝ ਬੋਲਦੇ ਨੇ, ਇਹ ਵੀ ਤੁਹਾਡਾ ਇਹ ਕਰ ਦਾਂਗੇ, ਉਹ ਕਰ ਦਾਂਗੇ, ਵੀ ਆਮ ਘਰਾਂ ਦੀ ਸਾਡੀ ਸੱਤਾਂ 'ਚੋਂ ਸਰਕਾਰ ਚੱਲੂਗੀ। ਅੱਜ ਤੁਸੀਂ ਦੇਖ ਸਕਦੇ ਹੋ ਸਾਡਾ ਉੱਥੇ ਕਰੋੜਾਂ ਦਾ ਨੁਕਸਾਨ ਕਰਤਾ ਇਹਨਾਂ ਨੇ। ਟਰਾਲੀਆਂ ਇਹਨਾਂ ਦੇ ਐਮਐਲਏ ਚੋਰੀ ਕਰ ਲੈ ਗਏ, ਉਹਨਾਂ ਦਾ ਕੋਈ ਐਕਸ਼ਨ ਨਹੀਂ ਕਰਿਆ, ਤੇ ਸਤਰਾਣੇ ਦਾ ਪੁਲਿਸ ਵਾਲਾ ਇੱਕ ਟਰਾਲੀ ਚੋਰ।
ਉਹ ਕਹਿੰਦੇ ਜੀ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਸਾਨੂੰ ਬਦਨਾਮ ਕਰਦੀਆਂ ਨੇ, ਗੁਰਲਾਲ ਘਨੌਰ ਨੇ ਪ੍ਰੈਸ ਕਾਨਫਰੰਸ ਕੀਤੀ ਆ, ਮੀਡੀਆ 'ਚ ਬਿਆਨ ਦੇ ਰਹੇ, ਉਹ ਕਹਿੰਦੇ ਜੀ ਇਦਾਂ ਦੀ ਤਾਂ ਕੋਈ ਗੱਲ ਹੀ ਨਹੀਂ, ਜਿਹਨੇ ਕੰਮ ਕਰਿਆ ਉਹਦੇ ਤੇ ਕਾਰਵਾਈ ਹੋਊ।
ਵੀਰ ਜੀ ਹੁਣ ਆਏ ਆ ਨਾ Tiwana ਸਾਹਿਬ, ਹੁਣ ਇਹ ਤਾਂ ਬਹੁਤ ਗੱਲਾਂ ਮਾਰਨਗੇ। ਸਾਡੇ ਜਿਹੜੇ ਕਿਸਾਨ ਨੇ ਜਿਹੜੇ ਹਮਦਰਦੀ ਤੇ ਇਸ ਮੋਰਚੇ ਦੇ, ਉਹਨਾਂ ਨੇ ਉਹਨਾਂ ਨੂੰ ਫੜਿਆ ਜਾ ਕੇ। ਇਹਦੇ ਚਹੇਤੇ ਨੇ ਸਰਪੰਚ ਜਿਹੜੇ ਨੇ ਆਮ ਪਾਰਟੀ ਦੀਆਂ ਵੋਟਾਂ ਦੇ ਵਿੱਚ ਜਾਂ ਇਹਨਾਂ ਦੇ ਮੂਹਰੇ ਲਾ ਕੇ ਚੱਲੇ ਨੇ। ਸੱਤ ਸੱਤ ਟਰਾਲੀਆਂ ਇੱਕ ਵਰਕਸ਼ਾਪ ਦੇ ਅੰਦਰ ਖੜੀਆਂ ਨੇ। ਜੇ ਕਿਤੇ ਦੋ ਚਾਰ ਦਿਨ ਹੋਰ ਨਾ ਦੇਖਦੇ, ਪੇਂਟ ਮਾਰ ਕੇ ਉਹਨਾਂ ਦਾ ਕਰਤੀਆਂ ਰਫਾ ਰਫਾ। ਖੁਦ ਪੁਲਿਸ ਲਾ ਲਓ ਸਤਰਾਣੇ ਦੀ, ਉਹ ਟਰਾਲੀ ਚੋਰੀ ਕਰਕੇ ਉਹ ਬਰਾਮਦ ਹੋਈ ਆ। ਹੁਣ ਤੁਸੀਂ ਇਹ ਦੇਖ ਸਕਦੇ ਹੋ, ਫਿਰ ਇਹਨਾਂ ਦੇ ਵੀਡੀਓ ਦੇਖ ਲਓ ਕਿੰਨੀਆਂ ਵੀ ਨੇ। ਗੈਸ ਸਿਲੰਡਰ ਹੋ ਗਏ, ਏਸੀ ਹੋ ਗਏ, ਸਾਡੇ ਕੂਲਰ ਹੋ ਗਏ, ਪੱਖੇ ਹੋ ਗਏ, ਗੱਡੀਆਂ ਦੀਆਂ ਓਟਾਂ 'ਚ ਚੋਰੀ ਕਰਕੇ ਪੁਲਿਸ ਲੈ ਗਈ ਚੁੱਕ ਕੇ। ਇਸ ਅਸੀਂ ਖਾਕੀ ਤੇ ਵੀ ਕੀ ਵਿਸ਼ਵਾਸ ਕਰਾਂਗੇ? ਇਹਨਾਂ ਦਾ ਆਪਣੀ ਖਾਕੀ ਨੂੰ ਵੀ ਦਾਗ ਲਾ ਲਿਆ, ਇਹ ਵੀ ਉਹਨਾਂ ਦੇ ਪਿੱਠੂ ਹੋ ਗਏ।
ਲੋਕਾਂ ਨੂੰ ਕਿਹੜਾ ਹੋਰ ਵੱਡਾ ਤੋਹਫਾ ਦਿੱਤਾ ਇਹਨੇ। ਇਹਦੇ ਕੋਲ ਹੋਰ ਕੋਈ ਗਰੰਟੀ ਪੂਰੀ ਨਹੀਂ ਹੋਈ, ਕੋਈ ਵਾਅਦਾ ਨਹੀਂ ਪੰਜਾਬ ਦੇ ਲੋਕਾਂ ਨਾਲ ਪੂਰਾ ਹੋਇਆ। ਇਹ ਟਾਰਾ ਮਾਰਦਾ ਸੀ ਵੀ ਪੰਜਾਬ ਦੇ ਵਿੱਚ ਜਿਹੜੇ ਸੜਕਾਂ ਦੇ ਉੱਤੇ ਟੋਲ ਪਲਾਜ਼ੇ ਲੱਗੇ ਨੇ ਉਹ ਮੈਂ ਚੱਕ ਦਿੱਤੇ ਨੇ, ਉਹ ਮੈਂ ਚੱਕ ਦਿਆਂਗਾ। ਉਹ ਵੀ ਇੱਕ ਦੋਗਲੀ ਨੀਤੀ ਸੀ, ਕਿਉਂਕਿ ਉਹਨਾਂ ਟੋਲ ਪਲਾਜ਼ੇ ਕੰਪਨੀਆਂ ਦੇ ਟਾਈਮ ਪੂਰੇ ਹੋ ਚੁੱਕੇ ਸਨ, ਉਹ ਆਟੋਮੈਟਿਕ ਹੀ ਬੰਦ ਹੋ ਜਾਣੇ ਸਨ। ਪਰ ਹੁਣ ਵੇਖੋ ਅੱਜ ਇਹਨੇ ਪੰਜ ਪਰਸੈਂਟ ਟੋਲ ਪਲਾਜ਼ਿਆਂ ਤੇ ਪੈਸੇ ਵੱਧ ਗਏ ਨੇ ਔਰ ਉੱਥੇ ਆਰਡਰ ਹੋ ਗਏ ਨੇ ਵੀ ਜਿਹੜੀ ਗੱਡੀ ਦੇ ਉੱਤੇ ਫਾਸਟੈਗ ਨਹੀਂ ਲੱਗਿਆ ਹੋਏਗਾ ਉਹਨੂੰ ਦੁੱਗਣੇ ਪੈਸੇ ਦੇਣ ਦੇਣੇ ਪੈਣਗੇ। ਤੇ ਹੁਣ ਹਟਾਵੇ ਉਹਨਾਂ ਤੋਂ ਇਹ ਜਿਹੜੀਆਂ ਲੱਗ ਰਹੀਆਂ ਲੋਕਾਂ ਦੇ ਉੱਤੇ ਪਾਬੰਦੀਆਂ ਹਟਾਵੇ, ਜਿਹੜਾ ਇਹ ਟੋਲ ਪਲਾਜ਼ੇ ਬੰਦ ਕਰਦਾ ਸੀ। ਇਹ ਤਾਂ ਸਿਰਫ ਜੁਮਲਿਆਂ ਵਾਲੀ ਸਰਕਾਰ ਹੈ ਤੇ ਇਹਨੂੰ ਲੋਕ ਹੁਣ ਇਕੱਠੇ ਹੋ ਕੇ ਜਵਾਬ ਦੇਣਗੇ। ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਦਾ ਇੱਕ ਵੀ ਮੈਂਬਰ, ਕੋਈ ਮੈਂਬਰ ਵੀ ਨਹੀਂ ਬਣੇਗਾ, ਇਹ ਮੰਤਰੀ ਸ਼ੰਤਰੀ ਤਾਂ ਕਿਤੇ ਰਹਿ ਗਏ।
ਜੀ ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਮੈਂ ਪਰਵਿੰਦਰ ਸਿੰਘ ਬਾਬਰਪੁਰ, ਬੀਕੇਯੂ ਆਜ਼ਾਦ।
ਜ਼ਿਲ੍ਹਾ ਆਗੂ।
ਜੀ। ਪਰਵਿੰਦਰ ਸਿੰਘ ਜੀ, ਕੀ ਲੱਗ ਰਿਹਾ? ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਜੀ ਅਸੀਂ ਨਾਲ ਆ ਕਿਸਾਨਾਂ ਦੇ, ਕਿਸਾਨਾਂ ਦੇ ਨਾਲ ਜਾ ਕੇ ਮੀਟਿੰਗਾਂ ਕਰਾਵਾਂਗੇ, ਤੁਸੀਂ ਫੇਰ ਵੀ ਘਰ ਘੇਰੀ ਜਾਂਦੇ ਹੋ ਮੰਤਰੀਆਂ ਦੇ, ਉਹ ਤਾਂ ਹੁਣ ਵੀ ਹਮਦਰਦੀ ਕਰ ਰਹੇ ਨੇ ਜੀ।
ਸੋ ਦੇਖੋ, ਹੁਣ ਤਾਂ ਉਹਨਾਂ ਨੇ ਜਾਣ ਬੁੱਝ ਕੇ ਇਹ ਹਾਲਾਤ ਪੈਦਾ ਕੀਤੇ ਨੇ ਲੋਕਾਂ 'ਚ ਤਾਂ ਕਿ ਮਤਲਬ ਆਪ ਸੱਚੇ ਹੋ ਸਕਣ, ਕਿਉਂਕਿ ਇੱਕ ਪਾਸੇ ਹੁਣ ਉਹਨਾਂ ਨੇ ਐਲਾਨ ਵੀ ਕਰਤਾ ਵੀ ਇੱਕ ਤੇ ਇੱਕ ਜੂਨ ਤੋਂ ਅਸੀਂ ਝੋਨਾ ਵੀ ਲਵਾਈ ਸ਼ੁਰੂ ਕਰ ਦਾਂਗੇ, ਤੁਹਾਨੂੰ ਮੋਟਰਾਂ ਦੀ ਲਾਈਟ ਦੇ ਰਹਾਂਗੇ, ਤੁਸੀਂ ਦੱਸੋ ਤੁਹਾਡੇ ਨਾਲ ਅਸੀਂ ਮੀਟਿੰਗਾਂ ਕਰਕੇ ਨਾਲ ਵਿੱਚ ਵਿਚੋਲਗੀ ਕਰਕੇ ਅਸੀਂ ਅੱਗੇ ਮੀਟਿੰਗਾਂ ਕਰਾਵਾਂਗੇ। ਸੋ ਅੱਜ ਹੀ ਇਹ ਚਿਹਰਾ ਇਹ ਸਾਹਮਣੇ ਕਿਉਂ ਆਇਆ, ਜਦ ਕਿ ਅੰਦੋਲਨ ਤਾਂ ਤੇਰਾਂ ਮਹੀਨੇ ਤੋਂ ਚੱਲ ਰਿਹਾ ਸੀ, ਉਦੋਂ ਦਾ ਕਿੱਥੇ ਸੀ ਇਹ? ਉਦੋਂ ਦਾ ਵਿਚੋਲਗੀ ਤਾਂ ਹੋਈ ਨਹੀਂ। ਅੱਜ ਵਿਚੋਲਗੀ ਇਸ ਕਰਕੇ ਹੋ ਰਹੀ ਆ ਕਿਉਂਕਿ ਜਿਹੜਾ ਦਿੱਲੀ ਦੇ ਵਿੱਚ ਇਹਨਾਂ ਦੀ ਸਰਕਾਰ ਆ ਝਾੜੂ ਦੀ, ਉਹ ਹਾਰੀ ਆ, ਬੀਜੇਪੀ ਦੀ ਉੱਥੇ ਆਈ ਆ। ਇਹਨਾਂ ਨੇ ਜਦੋਂ ਇਹਨਾਂ ਦੇ ਕਰਪਟ ਲੀਡਰਾਂ ਉੱਪਰ ਸਕੰਜਾ ਕਸਿਆ, ਇਹਨਾਂ ਦੇ ਧੌਣ ਉੱਪਰ ਗੋਡਾ ਰੱਖ ਕੇ ਇਹਨਾਂ ਨੂੰ ਆਪ ਦੇ ਵਿੱਚ ਸ਼ਾਮਲ ਕਰਿਆ। ਅੱਜ ਆਪਾਂ ਸਿੱਧੇ ਤੌਰ ਤੇ ਇਹ ਕਹਿ ਸਕਦੇ ਹਾਂ ਵੀ ਪੰਜਾਬ ਦੇ ਵਿੱਚ ਆ ਜਿਹੜੀ ਬੀਜੇਪੀ ਦੀ ਸਰਕਾਰ ਚੱਲ ਰਹੀ ਹੈ, ਬੀ ਟੀਮ ਆ ਬੀਜੇਪੀ ਦੀ। ਇਸ ਕਰਕੇ ਅੱਜ ਇਹ ਵਿਚੋਲੀਆ ਵੀ ਬਣ ਰਿਹਾ ਉਹਨਾਂ ਦਾ ਵੀ ਮੈਂ ਵਿਚੋਲਗੀ ਕਰਕੇ ਵਿਚਾਲੇ ਤੁਹਾਡੀਆਂ ਮੀਟਿੰਗਾਂ ਕਰਾ ਦਿੰਦਾ।
ਇੱਕ ਜੂਨ ਤੋਂ ਝੋਨੇ ਦਾ ਐਲਾਨ ਕੀਤਾ ਜੀ ਵੀ ਝੋਨਾ ਇੱਕ ਜੂਨ ਤੋਂ ਲੱਗੂ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸੋ ਦੇਖੋ, ਕਿਉਂਕਿ ਇਹਦੇ 'ਚ ਇਹ ਸਮੱਸਿਆ ਸੀਗੀ ਪਹਿਲਾਂ, ਪਿਛਲੇ ਵਾਰ ਇਹਨਾਂ ਨੇ ਬੜਾ ਰੌਲਾ ਪਾਇਆ ਵੀ ਪੀ ਆਰ ਇੱਕ ਸੌ ਛੱਬੀ ਅਸੀਂ ਲਵਾਵਾਂਗੇ, ਉਹੀ ਝੋਨਾ ਖਰੀਦਣਾ ਅਸੀਂ, ਠੀਕ ਆ। ਲੋਕਾਂ ਨੇ ਤਕਰੀਬਨ ਸੱਤਰ ਪਰਸੈਂਟ ਪੀ ਆਰ ਇੱਕ ਸੌ ਛੱਬੀ ਝੋਨਾ ਲੱਗ ਗਿਆ। ਲੋਕ ਪੂਸਾ ਵਗੈਰਾ ਉਹ ਸਾਰੇ ਜਿਹੜੇ ਹਾਈਬ੍ਰਿਡ ਵਰਾਇਟੀ ਦੂਸਰੀਆਂ ਵਰਾਇਟੀਆਂ ਸੀਗੀਆਂ, ਪਰਮਲ ਵਰਾਇਟੀਆਂ, ਉਹ ਸਾਰੀਆਂ ਛੱਡ ਗਏ। ਸੋ ਉਹਦਾ ਕੀ ਹੋਇਆ, ਜਦੋਂ ਮੰਡੀਆਂ 'ਚ ਵਾਰੀ ਆਈ ਤਾਂ ਉਹਦੇ ਸਭ ਤੋਂ ਵੱਧ ਕਿੰਤੂ ਪਰੰਤੂ ਜਿਹੜਾ ਉਹ ਛੱਬੀ ਝੋਨੇ ਤੇ ਹੋਇਆ। ਨਾ ਤਾਂ ਸੈਲਰ ਵਾਲੇ ਉਹਨੂੰ ਲੈਣ ਨੂੰ ਤਿਆਰ ਸੀਗੇ, ਨਾ ਮੰਡੀ ਦੇ ਵਿੱਚ ਉਹਦੀ ਖਰੀਦ ਹੋ ਰਹੀ ਸੀ, ਨਾ ਉਹਦਾ ਮੋਇਸਚਰ ਜਾ ਰਿਹਾ ਸੀ। ਸੋ ਇਸ ਕਰਕੇ ਮੁਕੰਮਲ ਤੌਰ ਤੇ ਸਰਕਾਰ ਉਸ ਸਮੇਂ ਹੱਥ ਖੜੇ ਕਰੀ ਆ। ਖੜੇ ਕਰਕੇ ਜਦ ਕਿ ਸਾਨੂੰ ਮਤਲਬ ਜਦੋਂ ਅਸੀਂ ਮੰਡੀ ਦੇ ਵਿੱਚ ਝੋਨਾ ਲੈ ਕੇ ਜਾਂਦੇ, ਸਾਨੂੰ ਜਿਵੇਂ ਕਿ ਦੋਸ਼ੀ ਆਉਂਦਾ ਹੁੰਦਾ ਐ ਦੇਖਦੇ ਹੁੰਦੇ ਵੀ ਪੀ ਆਰ ਇੱਕ ਸੌ ਛੱਬੀ ਦਾ ਨਹੀਂ ਤਾਂ ਚੱਕਾਂਗੇ ਅਸੀਂ ਜੇ ਇੱਕ ਸੌ ਛੱਬੀ ਨਹੀਂ ਹੈਗੀ। ਇਸ ਕਰਕੇ ਵੀ ਪਹਿਲਾਂ ਸਰਕਾਰ ਨੇ ਜਿਹੜਾ ਵਾਅਦਾ ਕਰਿਆ ਸੀ ਵੀ ਇੱਕ ਸੌ ਛੱਬੀ ਲਵਾਂਗੇ, ਦਾਣਾ ਦਾਣਾ ਚੱਕਾਂਗੇ, ਉਹਦੇ ਤੋਂ ਭੱਜੀ ਆ। ਸੋ ਇਸ ਵਾਰ ਕਿਉਂਕਿ ਜੇ ਆਪਾਂ ਦੂਸਰੀਆਂ ਵਰਾਇਟੀਆਂ ਲਾਉਣੀਆਂ ਨੇ ਤਾਂ ਜਿਹੜੀ ਤਰੀਕ ਸਰਕਾਰ ਵੱਲੋਂ ਮਿੱਥੀ ਗਈ ਆ ਵੀਹ ਜੂਨ, ਪਿਛਲੀ ਵਾਰ ਪੱਚੀ ਤੋਂ ਵੀ ਲੱਗਿਆ, ਉਹ ਉਹ ਸਮੇਂ ਤੋਂ ਮਤਲਬ ਆਪਾਂ ਦੂਸਰੀਆਂ ਵਰਾਇਟੀਆਂ ਕਾਮਯਾਬ ਨੇ, ਕਿਉਂਕਿ ਲੰਬੇ ਸਮੇਂ ਦੀਆਂ ਵਰਾਇਟੀਆਂ ਨੇ, ਅੱਗੇ ਜਾ ਕੇ ਫਿਰ ਠੰਡ ਆ ਜਾਂਦੀ ਆ।
ਇੱਕ ਜੂਨ ਤੋਂ ਕਿੱਦਾਂ ਠੀਕ ਹੋ ਜਾਊਗਾ ਜੀ ਫੇਰ ਵੀ ਇੱਕ ਜੂਨ ਤੋਂ ਵੀ ਜੇ ਦੇਖਿਆ ਜਾਏ?
ਇੱਕ ਇੱਕ ਜੂਨ ਤੋਂ ਜੇ ਦਸ ਜੂਨ ਦੇ ਵਿੱਚ ਵਿੱਚ ਜੇ ਸਮਾਂ ਹੁੰਦਾ ਹੈ, ਮਤਲਬ ਅੱਗੇ ਪਿੱਛੇ ਕਹਿੰਦੇ ਨੇ ਵੀ ਜ਼ੋਨ ਬਣਾ ਕੇ ਅਸੀਂ ਰੱਖਾਂਗੇ, ਮਤਲਬ ਜ਼ਿਲ੍ਹੇ ਵਾਈਜ਼ ਜ਼ੋਨ ਬਣਾਵਾਂਗੇ, ਉਹ ਹਿਸਾਬ ਨਾਲ ਜੇ ਇੱਕ ਜੂਨ ਤੋਂ ਪੰਜ ਦਸ ਜੂਨ ਤੱਕ ਵੀ ਸਮਾਂ ਜਾਂਦਾ ਤਾਂ ਵੀ ਜਿਹੜੀ ਪੀ ਆਰ ਆ ਮਤਲਬ ਇੱਕ ਸੌ ਚੁਤਾਲੀ ਆ, ਨਾ ਸੌਰੀ ਚੁਤਾਲੀ ਆ, ਪੂਸਾ ਚੁਤਾਲੀ ਆ ਜਿਹੜੀ, ਉਹ ਆਪਾਂ ਲਾ ਸਕਦੇ ਆ। ਉਹ ਵਰਾਇਟੀਆਂ ਮਤਲਬ ਉਹ ਸਮਾਂ ਉਹਨਾਂ ਨੂੰ ਢੁਕਵਾਂ ਸਮਾਂ।
ਜੀ ਜੀ।
ਹਾਂ।
ਤੇ ਹੁਣ ਅੱਗੇ ਦੇ ਪ੍ਰੋਗਰਾਮ ਕਿੱਦਾਂ ਦੀ ਤਿਆਰੀ ਰਹੂਗੀ ਜੀ? ਅੱਜ ਤੱਕ ਘਿਰਾਓ ਕੀਤਾ ਤਿੰਨ ਘੰਟੇ ਦਾ ਮੰਤਰੀਆਂ ਦੇ ਘਰਾਂ ਦਾ, ਅੱਗੇ ਹੁਣ ਕੀ ਹੋਊਗਾ?
ਸੋ ਅੱਜ ਦਾ ਜਿਹੜਾ ਸਿਰਫ ਸੰਕੇਤਕ ਧਰਨਾ ਸੀਗਾ, ਤਕਰੀਬਨ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਗਰਾਮ ਹੋਏ ਨੇ। ਸੋ ਪਹਿਲਾਂ ਤਾਂ ਸਾਰਿਆਂ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਜਿਵੇਂ ਜਦੋਂ ਦੁਸ਼ਮਣ ਮਾਰਦਾ ਨਾ ਤਾਂ ਫਿਰ ਭਰਾ ਫੇਰ ਇਕੱਠੇ ਹੁੰਦੇ ਨੇ। ਸੋ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਾਰੀਆਂ ਜਥੇਬੰਦੀਆਂ ਅੱਜ ਇੱਕ ਮੰਚ ਤੇ ਇਕੱਠੀਆਂ ਹੋਈਆਂ ਨੇ। ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ ਧਰਨੇ ਪ੍ਰਦਰਸ਼ਨ ਹੋਏ ਨੇ, ਸਾਰੀਆਂ ਜਥੇਬੰਦੀਆਂ ਦਾ ਸਮੂਹ ਇਕੱਠਾ ਹੋਇਆ। ਤਾਂ ਅਸੀਂ ਜਥੇਬੰਦੀਆਂ ਨੂੰ ਵੀ ਇੱਥੋਂ ਵੀ ਅਪੀਲ ਕਰਦੇ ਹਾਂ, ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਾਂ ਇਕੱਠੇ ਹੋ ਕੇ ਤਾਂ ਤਕੜੇ ਹੋ ਕੇ ਆਪਾਂ ਸਰਕਾਰ ਦੇ ਵਿਰੁੱਧ ਐਡੀ ਜੰਗ ਅੱਗੇ ਵੀ ਛੇੜੀਏ, ਕਿਉਂਕਿ ਇਹ ਜਿਹੜਾ ਮਸਲਾ ਐਮਐਸਪੀ ਦਾ ਬਹੁਤ ਵੱਡਾ ਮਸਲਾ। ਜਦੋਂ ਆਪਾਂ ਸਮੂਹ ਦਾ ਆਪਣਾ ਇਕੱਠਾ ਹੋਊਗਾ, ਇਕੱਠ ਹੋਊਗਾ, ਤਾਂ ਆਪਾਂ ਇਹ ਜਿਹੇ ਜਿਹੜੇ ਮੰਗਾਂ ਨੇ ਉਹ ਪ੍ਰਾਪਤੀ ਉਹਦੀ ਕਰ ਸਕਦੇ ਹਾਂ।
ਲੱਗਦਾ ਹੈ ਕਿ ਇਹ ਜਿਹੜਾ ਐਕਸ਼ਨ ਹੋਇਆ ਕਿਸਾਨਾਂ ਨੂੰ ਇੱਕ ਕਰਨ ਲਈ ਵੱਡਾ ਜਿਹੜਾ ਕੰਮ ਕਰੂਗਾ?
ਨਹੀਂ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਇਹ ਐਕਸ਼ਨ ਤਾਂ ਸਿਰਫ ਉਹੀ ਸੀਗਾ ਵੀ ਜਿਹੜਾ ਇਹਨਾਂ ਦਿੱਲੀ 'ਚ ਹਾਰ ਹੋਈ ਆ, ਉੱਥੇ ਸਕੰਜਾ ਬੀਜੇਪੀ ਨੇ ਕੱਸਿਆ ਤਾਂ ਇਹ ਐਕਸ਼ਨ ਕਰਵਾਇਆ। ਇਸ ਕਰਕੇ ਠੀਕ ਆ, ਇਹ ਸਾਡਾ ਦੂਸਰਾ ਅੰਦੋਲਨ ਸੀ, ਪਹਿਲੇ ਅੰਦੋਲਨ ਵਿੱਚ ਵੀ ਅਸੀਂ ਨਾਲ ਸੀਗੇ। ਸੋ ਇਹ ਮਾ ਜਿਹੜੇ ਜਿਹੜੇ ਹਿਸਾਬ ਨਾਲ ਸਾਡੀਆਂ ਮੰਗਾਂ ਸੀਗੀਆਂ, ਉਸ ਹਿਸਾਬ ਨਾਲ ਸਾਡੀਆਂ ਥੋੜ੍ਹੀਆਂ ਜਥੇਬੰਦੀਆਂ ਦੇ ਮਤਭੇਦਾਂ ਕਰਕੇ ਵੀ ਸਾਡਾ ਨੁਕਸਾਨ ਰਿਹਾ, ਜਿਹਦਾ ਫਾਇਦਾ ਇਹ ਸਰਕਾਰ ਚੱਕ ਗਈ। ਇਸ ਕਰਕੇ ਵੀ ਆਪਾਂ ਹੁਣ ਠੀਕ ਆ, ਇਹ ਆਪਾਂ ਜਿਹੜਾ ਬੰਦਾ ਮਤਲਬ ਕਹਿ ਦਿੰਦੇ ਵੀ ਆਪਾਂ ਗਲਤੀਆਂ ਤੋਂ ਹੀ ਬੰਦਾ ਸਿੱਖਦਾ, ਜਿਉਂ-ਜਿਉਂ ਗਲਤੀਆਂ ਕਰਦਾ ਬੰਦਾ ਉਹ ਚੀਜ਼ਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਅੱਜ ਸਾਡਾ ਭਾਈਚਾਰਾ ਇਕੱਠਾ, ਸਾਨੂੰ ਇਹੀ ਖੁਸ਼ੀ ਆ, ਦੁਬਾਰੇ ਅਸੀਂ ਮੁੱਢ ਬੰਨ ਲਾਂਗੇ, ਧਰਤੀ ਤੋਂ ਗਰਾਊਂਡ ਲੈਵਲ ਤੋਂ ਸ਼ੁਰੂ ਕਰਕੇ ਦੁਬਾਰੇ ਸੰਘਰਸ਼ ਉੱਡਾ ਵਿੱਢ ਲਾਂਗੇ, ਸਾਨੂੰ ਆਪਣੇ ਤੇ ਮਾਣ ਆ ਇਹ ਚੀਜ਼ ਦਾ।
ਜੀ ਜੀ, ਧੰਨਵਾਦ ਜੀ। ਸੋ ਇਹ ਕਿਸਾਨ ਸੀਗੇ ਜਿਹੜੇ ਕਹਿੰਦੇ ਨੇ ਕਿ ਦੁਬਾਰੇ ਵੀ ਅਸੀਂ ਸੰਘਰਸ਼ ਵਿੱਢ ਲਾਂਗੇ। ਸੋ ਆਉਣ ਵਾਲੇ ਟਾਈਮ 'ਚ ਕੀ ਹੁੰਦਾ ਇਹ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ Tiwana tv ਦੇ ਨਾਲ।